ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ, ਦੱਸ ਦਈਏ ਭਾਈ ਕਿ ਆਪਣੇ ਕੌਮ ਦੇ ਮਹਾਨ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਅੱਜ ਨੌਂ ਤਰੀਕ ਨੂੰ ਗੁਰਦੁਆਰਾ ਪਿੱਪਲ ਸਾਹਿਬ ਵਿਖੇ ਪ੍ਰਕਾਸ਼ ਕਰਵਾਏ ਜਾ ਰਹੇ ਨੇ ਸਮੁੱਚੇ ਨਗਰ ਵੱਲੋਂ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਵੱਲੋਂ। ਤੇ ਪਰਸੋਂ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਆ ਭਾਈ, ਜਿਵੇਂ ਇਸ ਤਰ੍ਹਾਂ ਤੁਸੀਂ ਸੇਵਾ ਪਹਿਲਾਂ ਨਿਭਾਉਂਦੇ ਰਹੇ ਹੋ, ਪਿੱਪਲ ਸਾਹਿਬ ਗੁਰਦੁਆਰਾ ਸਾਹਿਬ ਤੁਸੀਂ ਜਾ ਕੇ ਤਨ ਮਨ ਧਨ ਦੇ ਨਾਲ ਆਪਾਂ ਸਭ ਨੇ ਸੇਵਾ ਕਰਨੀ ਆ ਤੇ ਆਪਣੇ ਜਿਹੜੀ ਕੌਮ ਦੇ ਸ਼ਹੀਦ ਨੇ ਉਹਨਾਂ ਨੂੰ ਆਪਾਂ ਨਮਸਕਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਨੂੰ ਸਮਰਪਿਤ ਹੈ ਅਖੰਡ ਪਾਠ ਪ੍ਰਕਾਸ਼ ਹੋਏ ਨੇ ਪਿੱਪਲਸਰ ਗੁਰਦੁਆਰਾ ਸਾਹਿਬ, ਤਾਂ ਸਾਰੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਕਹਾਂਗੇ ਭਾਈ ਆਓ ਇੱਥੇ ਸੇਵਾ ਕਰੋ, ਗੁੱਸੇ ਮਸਾਲੇ ਸਾਰੇ ਦੂਰ ਕਰਨੇ ਨੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਆਪਾਂ ਤਾਂ ਬੱਚੇ ਜੋੜਨੇ ਨੇ ਆਪਣੇ ਗੁਰੂ ਘਰ ਦੇ ਨਾਲ, ਆਪਾਂ ਤਾਂ ਹੀ ਐਡਾ ਵੱਡਾ ਉਪਰਾਲਾ ਕਰਿਆਗਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਇੱਥੇ ਪਹੁੰਚੋ। ਅਖੰਡ ਪਾਠ ਪ੍ਰਕਾਸ਼ ਹੋ ਗਿਆ ਤੇ ਪਿੱਪਲਸਰ ਗੁਰੂ ਘਰ ਦੇ ਵਿੱਚ ਸੇਵਾਦਾਰ, ਹਾਂ ਐਤਵਾਰ ਭੋਗ ਹੈ।
ਪਰਸੋਂ ਭੋਗ ਪੈਣੇ। ਕੀ ਕਹਿਣਾ ਚਾਹੋਗੇ? ਬਾਬਾ ਨਾ ਮੋਤੀ ਰਾਮ ਮਹਿਰਾ ਦੀ ਬਹੁਤ ਵੱਡੀ ਕੁਰਬਾਨੀ ਸੀ, ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ ਨਾ, ਦੁੱਧ ਦੀ ਸੇਵਾ ਕੀਤੀ ਗਈ ਸੀ, ਤਾਂ ਲੱਗਦਾ ਨਹੀਂ ਆਪਾਂ ਨੂੰ ਥੋੜੀ ਜਿਹੀ ਸੇਵਾ ਕਰਨੀ ਚਾਹੀਦੀ ਹੈ?
ਹਾਂ ਹਾਂ, ਸਾਨੂੰ ਤਾਂ ਪਹਿਲਾਂ ਪਤਾ ਨਹੀਂ ਸੀ, ਆਪਾਂ ਤਾਂ ਭੁੱਲੇ ਬੈਠੇ ਸੀਗੇ।
ਉਹ ਆਪਦਾ ਪਰਿਵਾਰ ਪੀੜ ਗਿਆ।
ਅਸੀਂ ਤਾਂ ਹੁਣ ਫਤਿਹਗੜ੍ਹ ਸਾਹਿਬ ਜਾਂਦੇ ਆ, ਉੱਥੋਂ ਸਾਰੀ ਗੱਲਬਾਤ ਦਾ ਪਤਾ ਲੱਗਿਆਗਾ। ਮਨ ਦੇ ਵਿੱਚ ਚਾਅ ਸੀਗਾ ਇਸ ਗੱਲ ਦਾ ਵੀ ਆਪਾਂ ਵੀ ਗੁਰੂ ਘਰ ਨਾਲ ਜੁੜੀਏ ਤੇ ਆਪਾਂ ਸ਼ਹੀਦੀ ਦਿਹਾੜੇ ਮਨਾਈਏ, ਆਪਣੇ ਬੱਚਿਆਂ ਨੂੰ ਵੀ ਪਤਾ ਲੱਗੇ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਮੱਲਾਪਤੀ ਵਿੱਚ ਅਖੰਡ ਪਾਠ ਪ੍ਰਕਾਸ਼ ਕਰਾਏ ਗਏ ਨੇ, ਪਰਸੋਂ ਭੋਗ ਪਾਏ ਜਾਣੇ। ਸਾਰੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਸਾਰਿਆਂ ਨੇ ਤਨ ਮਨ ਧਨ ਨਾਲ ਤਿੰਨੇ ਦਿਨ ਸੇਵਾ ਕਰਨੀ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੀ ਸਿੱਖ ਕੌਮ ਦੇ ਵਾਸਤੇ ਐਡੀ ਕੁਰਬਾਨੀ ਦਿੱਤੀ, ਆਪਾਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਵਾਸਤੇ ਆਪਣੇ ਬੱਚਿਆਂ ਨੂੰ ਵੀ ਇਸ ਸਾਰਾ ਇਤਿਹਾਸ ਦੱਸੋ ਤੇ ਆਪ ਵੀ ਤਿੰਨੇ ਦਿਨ ਸੇਵਾ ਕਰੋ। ਇਹੀ ਸਾਰੀ ਸੰਗਤ ਨੂੰ ਅਪੀਲ ਹੈ।
ਕਿਉਂਕਿ ਇੱਕ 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 ਆਪਾਂ ਹੋਰ ਗੱਲ ਕਰ ਲਈਏ, ਬਾਬਾ ਮੋਤੀ ਰਾਮ ਮਹਿਰਾ ਨਾ ਕੋਈ ਮ- ਮਹਿਰੇ ਵੀ ਨਹੀਂ ਸੀ, ਉਹ ਸਾਰੇ ਨਾ ਇੱਕ ਆਪਣੇ ਸਿੱਖ ਧਰਮ ਦੇ ਉਹ ਸੀਗੇ, ਐਡੀ ਵੱਡੀ ਕੁਰਬਾਨੀ ਦੇ ਨਾਲੇ ਨਾ ਯੋਧੇ ਬਣੇ ਨੇ, ਜਿਨ੍ਹਾਂ ਦੇ ਬੱਚੇ ਪੀੜੇ ਗਏ, ਪਰਿਵਾਰ ਪੀੜਿਆ ਗਿਆ, ਮਾਤਾ ਪੀੜ ਗਈ, ਉਹਨਾਂ ਘਰ ਵਾਲੀ ਆਪ ਨਾ ਖੁਦ। ਤਾਂ ਲੱਗਦਾ ਨਹੀਂ ਸਾਰੀ ਸੰਗਤ ਨੂੰ ਤਿੰਨ ਘਰ ਤਿੰਨ ਦਿਨ ਆ ਕੇ ਗੁਰੂ ਘਰ ਸੇਵਾ ਕਰਨੀ ਚਾਹੀਦੀ?
ਹਾਂਜੀ, ਕਰਨੀ ਚਾਹੀਦੀ ਹੈ। ਉਹ ਕੋ ਸਾਰਿਆਂ ਜਾਤ ਪਾਤ ਤੋਂ ਹਟ ਕੇ ਸਾਰੀ ਏਕਤਾ ਰੱਖ ਕੇ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ।
ਕੋਈ ਗੱਲਾਂ ਦਾ ਹੈ ਨਹੀਂ ਮੇਰੇ
ਹਾਂ, ਇਕੱਲੇ ਕਿਸੇ ਦਾ ਨਹੀਂ ਹੈਗਾ ਇੱਥੇ, ਇਹ ਨਹੀਂ ਹੈਗਾ ਵੀ ਇਹ ਕੋਈ ਜਾਤ ਪਾਤ ਨਹੀਂ ਹੈਗੀ, ਸਭ ਦਾ ਸਾਂਝਾ ਹੈਗਾ। ਸਭ ਸਾਂਝ, ਹਾਂ, ਸਾਰਿਆਂ ਦਾ ਸਾਂਝਾ, ਸਭ ਨੂੰ ਸਾ- ਸਾਂਝਾ ਇਤਿਹਾਸ ਮਨਾਉਣਾ ਚਾਹੀਦਾ ਹੈ ਵੀ ਕੋਈ ਸਭ ਦੇ ਗੁਰੂ ਸਾਂਝੇ, ਸਭ ਦੇ ਹੀ ਬਾਬਾ ਮੋਤੀ ਰਾਮ ਮਹਿਰਾ ਸਾਂਝੇ ਸੀ।
ਸਾਰੇ ਜਿੰਨੇ ਸੇਵਾ ਕਰਨਾ।
ਵੀ ਤਿੰਨ ਦਿਨ ਸੇਵਾ ਕਰੋ, ਇਹੀ ਅਪੀਲ ਆ ਗਈ।